ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ। ਕਿਸਾਨ ਵੀਰੋ, ਜਿਵੇਂ ਕਿ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਕਈ ਜ਼ਿਲ੍ਹਿਆਂ 'ਚ ਜਿਹੜੀ ਹੈ ਝੋਨੇ ਦੀ ਲਵਾਈ ਹੈ ਜਿਹੜੀ ਸ਼ੁਰੂ ਹੋ ਗਈ ਹੈ, ਤੇ ਉਹਦੇ ਲਈ ਕਿਸਾਨ ਵੀਰਾਂ ਦੇ ਸਵਾਲ ਵੀ ਆ ਰਹੇ ਹੈ ਵੀ ਕਿਹੜੀਆਂ ਖਾਦਾਂ ਆਪਾਂ ਜਿਹੜੀਆਂ ਪਾਈਏ, ਕੱਦੂ ਤੋਂ ਪਹਿਲਾਂ ਪਾਈਏ ਜਾਂ ਬਾਅਦ 'ਚ ਪਾਈਏ, ਇਹਦੇ ਰਿਗਾਰਡਿੰਗ ਵੀ ਸਵਾਲ ਆ ਰਹੇ ਆ, ਤੇ ਕਿਹੜੀਆਂ ਖਾਦਾਂ ਆਪਾਂ ਪਾ ਸਕਦੇ ਹਾਂ, ਇਹਦੇ ਬਾਰੇ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ। ਤੇ ਡੀ ਏ ਪੀ ਤੇ ਜ਼ਿੰਕ ਆਪਾਂ ਇਕੱਠੀ ਪਾ ਸਕਦੇ ਹਾਂ ਜਾਂ ਨਹੀਂ, ਕਿਉਂਕਿ ਆਪਾਂ ਨੂੰ ਪਤਾ ਹੈ ਵੀ ਇਹ ਜਿਹੜੀਆਂ ਖਾਦਾਂ ਇੱਕ ਦੂਜੇ ਨੂੰ ਬੰਨ੍ਹ ਲੈਂਦੀਆਂ, ਜੇਕਰ ਇਹ ਆਪਾਂ ਇਸ ਸੀਜ਼ਨ ਦੇ ਵਿੱਚ ਸਾਉਣੀ 'ਚ ਪਾਉਣੀ ਹੈ ਤਾਂ ਕਿਹੜੇ ਹਿਸਾਬ ਨਾਲ ਪਾਉਣੀ ਹੈ, ਇਹਦੇ ਬਾਰੇ ਗੱਲ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਕਿਸਾਨ ਵੀਰੋ, ਜੇਕਰ ਤੁਹਾਨੂੰ ਕੋਈ ਖੇਤੀਬਾੜੀ ਸੰਬੰਧਿਤ ਸਮੱਸਿਆ ਦਾ ਤੁਸੀਂ ਹੱਲ ਚਾਹੁੰਦੇ ਹੋ ਤਾਂ ਮੇਰੇ WhatsApp group ਨਾਲ ਜੁੜ ਸਕਦੇ ਹੋ, ਜਿਹਦਾ ਨੰਬਰ ਹੈਗਾ ਇਕਿਆਸੀ ਨੌ ਸੌ ਅੱਸੀ ਗਿਆਰਾਂ ਇੱਕ ਸੌ ਗਿਆਰਾਂ। ਨੰਬਰ ਫੇਰ ਨੋਟ ਕਰ ਲਓ ਜੀ, ਇਕਿਆਸੀ ਨੌ ਸੌ ਅੱਸੀ ਗਿਆਰਾਂ ਇੱਕ ਸੌ ਗਿਆਰਾਂ। ਤਾਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜਾ ਮਹੱਤਵਪੂਰਨ ਤੱਤ ਹੈਗਾ ਯੂਰੀਏ ਬਾਰੇ। ਯੂਰੀਆ ਕਿਸਾਨ ਵੀਰੋ, ਜਿਹੜੀ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਡੋਜ਼ ਹੈਗੀ ਹੈ ਉਹ ਆਪਣਾ ਨੱਬੇ ਕਿੱਲੋ ਹੈ, ਕਿਉਂਕਿ ਬਿਆਲੀ ਕਿੱਲੋ ਜਿਹੜਾ ਆਪਾਂ ਨੂੰ ਨਾਈਟ੍ਰੋਜਨ ਹੈ ਉਹ ਝੋਨੇ ਲਈ ਚਾਹੀਦਾ ਹੁੰਦਾ ਪ੍ਰਤੀ ਕਿੱਲੇ ਦਾ ਜਾਂ ਪ੍ਰਤੀ ਏਕੜ ਆਪਾਂ ਗੱਲ ਕਰ ਲਈਏ। ਤੇ ਇਹ ਕਿਸਾਨ ਵੀਰੋ ਜਿਹੜਾ ਪਾਉਣਾ ਹੁੰਦਾ, ਆਪਾਂ ਕਦੇ ਵੀ ਇਕੱਠਾ ਨਹੀਂ ਪਾਉਣਾ ਯੂਰੀਆ, ਜਦੋਂ ਵੀ ਪਾਉਣਾ ਆਪਾਂ ਕਿਸ਼ਤਾਂ 'ਚ ਪਾਉਣਾ, ਕਿਉਂਕਿ ਜੇਕਰ ਇਕੱਠਾ ਪਾਵਾਂਗੇ ਤਾਂ ਹੇਠਾਂ ਇਹ ਲੀਚ ਡਾਊਨ ਕਰ ਜਾਂਦਾ ਹੈ ਜਾਂ ਕਹਿ ਲਈਏ ਧਰਤੀ ਦੀ ਉਸ ਤਹਿ 'ਤੇ ਪਹੁੰਚ ਜਾਂਦਾ ਜਿੱਥੋਂ ਆਪਾਂ ਜਿਹੜੀ ਫਸਲ ਹੈ ਉਹਨੂੰ ਚੱਕ ਨਹੀਂ ਸਕਦੀ। ਸੋ ਇਸ ਚੀਜ਼ ਦਾ ਬਿਲਕੁਲ ਧਿਆਨ ਰੱਖਣਾ ਵੀ ਜਦੋਂ ਵੀ ਪਾਉਣਾ ਆਪਾਂ ਕਿਸ਼ਤਾਂ ਦੇ ਵਿੱਚ ਪਾਉਣਾ, ਤਿੰਨ ਬਰਾਬਰ ਕਿਸ਼ਤਾਂ ਦੇ ਵਿੱਚ। ਪਹਿਲੀ ਕਿਸ਼ਤ ਆਪਾਂ ਸੱਤ ਦਿਨ 'ਤੇ ਪਾਉਣੀ ਹੁੰਦੀ ਹੈ, ਦੂਜੀ ਆਪਾਂ ਪਾਉਣੀ ਹੁੰਦੀ ਹੈ ਇੱਕੀ ਦਿਨ 'ਤੇ, ਅਤੇ ਤੀਜੀ ਆਪਾਂ ਪਾਉਣੀ ਹੁੰਦੀ ਹੈ ਬਿਆਲੀਵੇਂ ਦਿਨ 'ਤੇ। ਜੇਕਰ ਆਪਾਂ ਸ਼ੋਰਟ ਡਿਊਰੇਸ਼ਨ ਵਰਾਇਟੀ ਜਾਂ ਘੱਟ ਸਮਾਂ ਲੈਣ ਵਾਲੀ ਵਰਾਇਟੀਆਂ ਬੀਜੀਆਂ, ਜਿਵੇਂ ਕਿ ਪੀ ਆਰ ਇੱਕ ਸੌ ਛੱਬੀ ਹੈ, ਫਿਰ ਆਪਾਂ ਉਹਦਾ ਜਿਹੜਾ ਯੂਰੀਆ ਕਹਿ ਲਈਏ ਨਾਈਟ੍ਰੋਜਨ ਆ, ਉਹ ਸਾਰੀ ਪੈਂਤੀ ਦਿਨ ਤੋਂ ਪਹਿਲਾਂ ਪਹਿਲਾਂ ਜਿਹੜੀ ਹੈ ਪੂਰੀ ਕਰ ਦੇਣੀ ਹੁੰਦੀ ਹੈ। ਤਾਂ ਇੱਥੇ ਗੱਲ ਕਰੀਏ, ਜਿਵੇਂ ਕਿ ਆਪਾਂ ਗੱਲ ਕੀਤੀ ਹੈ ਵੀ ਡੋਜ਼ ਇਹਦੀ ਹੈਗੀ ਹੈ ਬਿਆਲੀ ਕਿੱਲੋ ਅਤੇ ਆਪਾਂ ਯੂਰੀਆ ਜਿਹੜਾ ਪਾਉਣਾ ਨੱਬੇ ਕਿੱਲੋ। ਇਹ ਆਪਾਂ ਕਿਸਾਨ ਵੀਰੋ ਸੱਤ ਦਿਨ ਤੱਕ ਪਾ ਸਕਦੇ ਹਾਂ, ਸੱਤਵੇਂ ਦਿਨ ਵੀ ਪਾ ਸਕਦੇ ਹਾਂ, ਜਾਂ ਆਪਾਂ ਆਖਰੀ ਕੱਦੂ ਕਰਨ ਤੋਂ ਪਹਿਲਾਂ ਜਿਹੜਾ ਆਪਾਂ ਯੂਰੀਆ ਜਿਹੜਾ ਆਪਣੀ ਫਸਲ ਨੂੰ ਦੇ ਸਕਦੇ ਹਾਂ। ਤੀਜਾ ਹਿੱਸਾ ਯਾਨੀ ਕਿ ਤੀਹ ਕਿੱਲੋ ਜਿਹੜਾ ਆਪਣਾ ਬਣ ਗਿਆ। ਤਾਂ ਹੁਣ ਗੱਲ ਕਰਦੇ ਹਾਂ, ਜੇਕਰ ਆਪਣੀ ਜ਼ਮੀਨ ਜ਼ਿਆਦਾ ਰੇਸਲੀ ਹੈ ਅਤੇ ਆਪਾਂ ਉੱਥੇ ਵੀ ਚਾਹੁੰਦੇ ਹਾਂ ਵੀ ਆਪਾਂ ਨੂੰ ਸਹੀ ਵਧੀਆ ਝਾੜ ਮਿਲ ਜੇ, ਤਾਂ ਉੱਥੇ ਇੱਕ ਤਾਂ ਜਿਹੜੀ ਆਪਾਂ ਰੂੜੀ ਆਪਾਂ ਨੂੰ ਪਾਈ ਹੋਣੀ ਚਾਹੀਦੀ ਹੈ। ਜੇਕਰ ਰੂੜੀ ਪਾਈ ਹੈ ਤਾਂ ਉੱਥੇ ਜਿਹੜੀ ਆਪਾਂ ਫਿਰ ਵੀ ਡੋਜ਼ ਹੈ ਇਹਦੀ ਯੂਰੀਏ ਦੀ ਆਪਾਂ ਨੂੰ ਵਧਾਉਣੀ ਪਊ, ਕਿਉਂਕਿ ਰੇਸਲੀਆਂ ਜ਼ਮੀਨਾਂ ਦੇ ਵਿੱਚ ਜਿਹੜੀ ਹੈ ਨਾਈਟ੍ਰੋਜਨ ਹੈ ਉਹ ਪੰਜਾਹ ਕਿੱਲ ਬਿਆਲੀ ਕਿੱਲੋ ਦੀ ਜਗ੍ਹਾ ਆਪਾਂ ਨੂੰ ਪੰਜਾਹ ਕਿੱਲੋ ਚਾਹੀਦੀ ਹੁੰਦੀ ਹੈ। ਫਿਰ ਉਸ ਹਿਸਾਬ ਨਾਲ ਜੇਕਰ ਆਪਾਂ ਯੂਰੀਏ ਦੀ ਕੈਲਕੂਲੇਸ਼ਨ ਕਰੀਏ ਤਾਂ ਇੱਕ ਕੁਆਂਟਲ ਸੱਤ ਕਿੱਲੋ ਜਿਹੜਾ ਯੂਰੀਆ ਆਪਾਂ ਨੂੰ ਉੱਥੇ ਪਾਉਣਾ ਪਊਗਾ।
ਤਾਂ ਇਹਦੇ ਨਾਲ ਜਿਹੜਾ ਆਪਾਂ ਰੇਤਲੀਆਂ ਜ਼ਮੀਨਾਂ 'ਚ ਵੀ ਚੰਗਾ ਝਾੜ ਲੈ ਸਕਦੇ ਹਾਂ। ਹੁਣ ਜੇਕਰ ਕਿਸਾਨ ਵੀਰੋ ਗੱਲ ਕਰੀਏ, ਆਪਾਂ ਅੱਗੇ ਆਈਏ ਫਾਸਫੋਰਸ ਦੀ। ਫਾਸਫੋਰਸ ਕਿਸਾਨ ਵੀਰੋ ਜਿਹੜੀ ਮੈਂ ਤੁਹਾਨੂੰ ਬੇਨਤੀ ਕਰੂੰਗਾ ਹਮੇਸ਼ਾ ਜਿਹੜਾ ਵੀ ਫਾਸਫੋਰਸ ਤੇ ਜਿਹੜਾ ਪੋਟਾਸ਼ ਪਾਉਣਾ, ਉਹਦੀ ਕਿਰਪਾ ਕਰਕੇ ਆਪਾਂ ਮਿੱਟੀ ਪਰਖ ਜ਼ਰੂਰ ਕਰਾਈਏ। ਹਰੇਕ ਜ਼ਿਲ੍ਹੇ 'ਚ ਲੈਬਸ ਬਣੀਆਂ ਹੋਈਆਂ, ਉੱਥੋਂ ਆਪਾਂ ਫ੍ਰੀ ਜਿਹੜਾ ਟੈਸਟ ਹੈ ਇਹ ਕਰਾ ਸਕਦੇ ਹਾਂ। ਜੇਕਰ ਉੱਥੇ ਘਾਟ ਆਉਂਦੀ ਹੈ ਆਪਣੇ, ਤਾਂ ਉਸ ਹਿਸਾਬ ਨਾਲ ਆਪਾਂ ਜਿਹੜੀ ਹੈ ਸਤਾਈ ਕਿਲੋ ਪ੍ਰਤੀ ਕਿੱਲੇ ਦੀ ਜਿਹੜੀ ਹੈ ਡੀ ਏ ਪੀ ਪਾ ਕੇ ਫਾਸਫੋਰਸ ਦੀ ਪੂਰਤੀ ਕਰ ਸਕਦੇ ਹਾਂ। ਜੇਕਰ ਆਪਾਂ ਸੁਪਰ ਦੀ ਕਰੀਏ ਗੱਲ, ਜੇਕਰ ਸੁਪਰ ਰਾਹੀਂ ਪ੍ਰਾਪਤੀ ਕਰਨੀ ਹੈ, ਪੂਰਤੀ ਕਰਨੀ ਹੈ, ਤਾਂ ਆਪਾਂ ਪਝੱਤਰ ਕਿਲੋ ਸਿੰਗਲ ਸੁਪਰ ਫਾਸਫੇਟ ਪ੍ਰਤੀ ਕਿੱਲੇ ਦਾ ਪਾ ਸਕਦੇ ਹਾਂ। ਅਤੇ ਇੱਥੇ ਕਿਸਾਨ ਵੀਰੋ ਮੈਂ ਤੁਹਾਨੂੰ ਇਹ ਰਿਕਮੈਂਡ ਕਰੂੰਗਾ, ਮੈਂ ਪਿਛਲੀਆਂ ਵੀਡੀਓਜ਼ 'ਚ ਵੀ ਦੱਸਦਾ ਰਿਹਾ ਵੀ ਆਪਣੇ ਇੱਥੇ ਪੰਜਾਬ ਦੀਆਂ ਜਿਹੜੀਆਂ ਵੀ ਜੇਕਰ ਆਪਾਂ ਪੀ ਐਚ ਚੈੱਕ ਕਰਾਈਏ ਨਾ ਮਿੱਟੀ ਦਾ, ਤਾਂ ਬਹੁਤ ਸਾਰੀਆਂ ਜ਼ਮੀਨਾਂ ਦੇ ਜਿਹੜੇ ਪੀ ਐਚ ਹੈ ਉਹ ਹਾਈ ਆਏ ਆ। ਤਾਂ ਉਹਦੇ ਕਰਕੇ ਕੀ ਹੁੰਦਾ, ਜਿਹੜੀ ਫਸਲ ਹੈ ਉਹ ਸਾਰੇ ਦੀ ਸਾਰੀ ਖਾਦ ਜਿਹੜੀ ਆਪਾਂ ਪਾਉਂਦੇ ਹਾਂ ਉਹਨੂੰ ਚੱਕ ਨਹੀਂ ਪਾਉਂਦੀ, ਕੁਛ ਜਿਹੜੀ ਹੈ ਜ਼ਮੀਨ ਦੇ ਵਿੱਚ ਬਚੀ ਰਹਿ ਜਾਂਦੀ ਹੈ। ਸੋ ਇਸ ਲਈ ਆਪਾਂ ਮੈਂ ਰਿਕਮੈਂਡ ਕਰਦਾ ਵੀ ਡੀ ਏ ਪੀ ਨਾਲੋਂ ਜਿਹੜੀ ਹੈ ਸਿੰਗਲ ਸੁਪਰ ਫਾਸਫੇਟ ਦੇ ਥਰੂ ਆਪਾਂ ਜਿਹੜੀ ਹੈ ਫਾਸਫੋਰਸ ਦੀ ਪੂਰਤੀ ਕਰੀਏ। ਇਹਦੇ ਪਿੱਛੇ ਕਾਰਨ ਇਹ ਹੈ ਦੋਸਤੋ ਵੀ ਜਿਹੜਾ ਸਿੰਗਲ ਸੁਪਰ ਫਾਸਫੇਟ ਦਾ ਜਿਹੜਾ ਪੀ ਐਚ ਹੈ ਉਹ ਡੇਢ ਤੋਂ ਦੋ ਕੁ ਹੁੰਦਾ ਤੇ ਜਿਹੜਾ ਡੀ ਏ ਪੀ ਦਾ ਹੁੰਦਾ ਉਹ ਅੱਠ ਦੇ ਨੇੜੇ ਹੁੰਦਾ। ਤਾਂ ਜੇਕਰ ਇਹਦਾ ਪੀ ਐਚ ਘੱਟ ਹੈ ਤਾਂ ਇਸੇ ਲਈ ਆਪਾਂ ਨੂੰ ਅਵੇਲੇਬਿਲਟੀ ਜਿਹੜੀ ਹੈ ਇਹਦੀ ਵੱਧ ਹੋ ਜੂਗੀ, ਜ਼ਮੀਨ ਤੋਂ ਵੱਧ ਚੱਕੂਗੀ ਫਸਲ। ਅਤੇ ਦੂਜਾ ਕਾਰਨ ਇਹਦੇ ਪਿੱਛੇ ਇਹ ਹੈ, ਜੇਕਰ ਆਪਾਂ ਡੀ ਏ ਪੀ ਥਰੂ ਪੂਰਤੀ ਪੂਰਤੀ ਕਰਦੇ ਹਾਂ ਤਾਂ ਉਹਦੇ 'ਚ ਆਪਾਂ ਨੂੰ ਸਿਰਫ ਨਾਈਟ੍ਰੋਜਨ ਅਤੇ ਫਾਸਫੋਰਸ ਮਿਲੂਗਾ। ਜੇਕਰ ਆਪਾਂ ਡੀ ਏ ਪੀ ਸਤਾਈ ਕਿਲੋ ਪਾਈਏ ਤਾਂ ਆਪਾਂ ਦਸ ਕਿਲੋ ਜਿਹੜਾ ਯੂਰੀਆ ਘਟਾ ਸਕਦੇ ਹਾਂ, ਕਿਉਂਕਿ ਉਹਦੇ ਵਿੱਚ ਫਾਸਫੋਰਸ ਦੇ ਨਾਲ ਨਾਈਟ੍ਰੋਜਨ ਤੱਤ ਹੁੰਦਾ। ਅਤੇ ਜੇਕਰ ਆਪਾਂ ਸੁਪਰ ਯੂਜ਼ ਕਰਾਂਗੇ, ਉਹਦੇ ਵਿੱਚ ਆਪਾਂ ਨੂੰ ਕੈਲਸ਼ੀਅਮ ਵੀ ਮਿਲ ਜੂ, ਸਲਫਰ ਵੀ ਮਿਲੂਗਾ ਅਤੇ ਫਾਸਫੋਰਸ ਵੀ ਮਿਲੂਗਾ। ਸੋ ਇਸ ਲਈ ਕੋਸ਼ਿਸ਼ ਕਰਿਓ ਵਧੀਆ ਕੰਪਨੀ ਦੀ ਜੇਕਰ ਆਪਾਂ ਨੂੰ ਸੁਪਰ ਮਿਲਦੀ ਹੈ ਤਾਂ ਉਹਦੀ ਪੂਰਤੀ ਆਪਾਂ ਸੁਪਰ ਨਾਲ ਕਰੀਏ ਫਾਸਫੋਰਸ ਦੀ। ਅਤੇ ਗੱਲ ਕਰੀਏ ਪੋਟਾਸ਼, ਪੋਟਾਸ਼ ਆਪਾਂ ਨੂੰ ਜਿਹੜੀ ਹੈ ਕਿਸਾਨ ਵੀਰੋ ਆਪਾਂ ਜਿਹੜੀ ਵਰਤਣੀ ਹੈ ਹਮੇਸ਼ਾ ਸੱਠ ਪਰਸੈਂਟ ਵਾਲੀ ਵਰਤਣੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਐਮ ਓ ਪੀ ਜਾਂ ਕਹਿ ਲਈਏ ਮਿਊਰੇਟ ਆਫ ਪੋਟਾਸ਼। ਸਿਰਫ ਉਹੀ ਪੋਟਾਸ਼ ਲੈਣੀ ਆ ਆਪਾਂ, ਕੋਈ ਹੋਰ ਨਹੀਂ ਲੈਣੀ। ਇਹਦੀ ਜਿਹੜੀ ਆਪਾਂ ਵੀਹ ਕਿੱਲੋ ਪ੍ਰਤੀ ਕਿੱਲੇ ਦੀ ਜਿਹੜੀ ਆਪਾਂ ਐਮ ਓ ਪੀ ਪਾਉਣੀ ਹੈ, ਯਾਨੀ ਕਿ ਮਿਊਰੇਟ ਆਫ ਪੋਟਾਸ਼ ਜਿਹੜਾ ਵੀਹ ਕਿੱਲੋ ਪ੍ਰਤੀ ਕਿੱਲੇ ਦਾ ਪਾਉਣਾ। ਸੋ ਜਿਹੜੀ ਫਾਸਫੋਰਸ ਤੇ ਜਿਹੜੀ ਪੋਟਾਸ਼ ਆ ਉਹ ਆਪਾਂ ਆਖਰੀ ਕੱਦੂ ਕਰਨ ਤੋਂ ਪਹਿਲਾਂ ਜਿਹੜੀ ਆਪਾਂ ਪਾ ਸਕਦੇ ਹਾਂ। ਅਤੇ ਜੇਕਰ ਆਪਾਂ ਫਾਸਫੋਰਸ ਦੀ ਗੱਲ ਕਰੀਏ, ਇਹ ਜੇਕਰ ਆਪਾਂ ਆਖਰੀ ਕੱਦੂ ਕਰਨ ਤੋਂ ਪਹਿਲਾਂ ਨਹੀਂ ਪਾਈ ਹੈ, ਇਹਦੀ ਪੂਰਤੀ ਨਹੀਂ ਕਰਦੇ, ਪਹਿਲੀ ਗੱਲ ਤਾਂ ਜੇਕਰ ਕਰਾਉਣੀ ਆ ਤਾਂ ਇਸੇ ਟਾਈਮ ਹੀ ਪਾ ਲਈਏ ਤਾਂ ਸਭ ਤੋਂ ਬੈਸਟ ਹੈ। ਜੇਕਰ ਫਿਰ ਵੀ ਫਾਸਫੋਰਸ ਦੀ ਕਿਤੇ ਪਾਉਣੀ ਤੁਸੀਂ ਭੁੱਲ ਜਾਂਦੇ ਹੋ ਜਾਂ ਕਿਸੇ ਕਾਰਨ ਨਹੀਂ ਪਾ ਸਕਦੇ, ਤਾਂ ਆਪਾਂ ਤਿੰਨ ਹਫ਼ਤਿਆਂ ਤੱਕ ਜਿਹੜਾ ਪਨੀਰੀ ਪੱਟਣ ਪੱਟ ਕੇ ਲਾਉਣ ਤੋਂ ਤਿੰਨ ਹਫ਼ਤਿਆਂ ਤੱਕ ਵੀ ਜਿਹੜਾ ਆਪਾਂ ਫਾਸਫੋਰਸ ਹੈ ਜਿਹੜਾ ਜ਼ਮੀਨ ਦੇ ਵਿੱਚ ਪਾ ਕੇ ਆਪਾਂ ਫਾਸਫੋਰਸ ਦੀ ਪੂਰਤੀ ਹੈ ਜਿਹੜੀ ਕਰ ਸਕਦੇ ਹਾਂ।
ਤਾਂ ਹੁਣ ਕਿਸਾਨ ਦੋਸਤੋ, ਗੱਲ ਆ ਜਾਂਦੀ ਹੈ ਅੱਗੇ ਜਿਹੜੀ ਹੈ ਜ਼ਿੰਕ ਦੀ। ਜੇਕਰ ਆਪਾਂ ਨੂੰ ਪਤਾ ਵੀ ਪਿਛਲੇ ਸਾਲ ਆਪਣੀ ਜਿਹੜੀ ਹੈ ਜ਼ਿੰਕ ਦੀ ਘਾਟ ਦੀ ਸਮੱਸਿਆ ਆਈ ਹੈ, ਤਾਂ ਆਪਾਂ ਕੀ ਕਰਨਾ ਹੈ, ਜ਼ਿੰਕ ਹੈ ਜਿਹੜੀ ਇੱਕੀ ਪਰਸੈਂਟ ਵਾਲੀ ਹੈ ਪੱਚੀ ਕਿਲੋ ਵਰਤਣੀ ਹੈ, ਅਤੇ ਜੇਕਰ ਤੇਤੀ ਪਰਸੈਂਟ ਵਾਲੀ ਜ਼ਿੰਕ ਹੈ ਤਾਂ ਆਪਾਂ ਸੋਲਾਂ ਕਿਲੋ ਪ੍ਰਤੀ ਕਿੱਲੇ ਦੀ ਜਾਂ ਪ੍ਰਤੀ ਏਕੜ ਦੀ ਕਹਿ ਲਈਏ ਆਪਾਂ ਵਰਤ ਸਕਦੇ ਹਾਂ। ਉਹਦੇ ਲਈ ਕਿਸਾਨ ਵੀਰੋ ਆਪਾਂ ਕੀ ਕਰਨਾ, ਜੇਕਰ ਆਪਾਂ ਘੱਟ ਪੈਸੇ ਲਾਉਣੇ ਚਾਹੁੰਦੇ ਹਾਂ ਜਾਂ ਘੱਟ ਜ਼ਿੰਕ 'ਚ ਗੁਜ਼ਾਰਾ ਕਰਨਾ, ਤਾਂ ਆਪਾਂ ਜ਼ਿੰਕ ਦੀ ਸਪਰੇਅ ਵੀ ਕਰ ਸਕਦੇ ਹੁੰਦੇ ਹਾਂ, ਜਿਵੇਂ ਕਿ ਅਸੀਂ ਪਹਿਲਾਂ ਹੀ ਵੀਡੀਓ 'ਚ ਦੱਸਦਾ ਰਿਹਾ ਮੈਂ। ਉਹਦੇ ਲਈ ਆਪਾਂ ਇੱਕ ਕਿਲੋ ਜ਼ਿੰਕ, ਅੱਧਾ ਕਿਲੋ ਡਲਿਆਂ ਵਾਲੀ ਕਲੀ ਭਿਉਂ ਕੇ ਉਹਦਾ ਨਿੱਤਰਿਆ ਪਾਣੀ ਪਾ ਕੇ ਆਪਾਂ ਜੇ ਸਪਰੇਅ ਕਰਦੇ ਹਾਂ ਤਾਂ ਜ਼ਿੰਕ ਦੀ ਪੂਰਤੀ ਹੋ ਜਾਂਦੀ ਹੈ। ਅਤੇ ਜੇਕਰ ਆਪਾਂ ਜ਼ਿੰਕ ਆਪਾਂ ਛੱਟੇ ਨਾਲ ਹੀ ਪਾਉਣੇ ਆ, ਤਾਂ ਉਹਦੇ ਲਈ ਕਿਸਾਨ ਵੀਰੋ ਆਪਾਂ ਜਿਹੜੇ ਇਹਦਾ ਸਮਾਂ ਪਾਉਣ ਦਾ, ਜੇਕਰ ਆਪਾਂ ਆਖਰੀ ਕੱਦੂ ਕਰਨ ਤੋਂ ਪਹਿਲਾਂ ਜਿਵੇਂ ਕਿ ਫਾਸਫੋਰਸ ਨਾਲ ਪਾਵਾਂਗੇ ਤਾਂ ਇੱਕ ਦੂਜੇ ਨੂੰ ਜਲਦੀ ਬੰਨ੍ਹ ਲੈਂਦੀਆਂ। ਸੋ ਆਪਾਂ ਕੋਸ਼ਿਸ਼ ਕਰੀਏ ਜਦੋਂ ਆਪਾਂ ਪੰਦਰਾਂ ਕੁ ਦਿਨ ਲਈ ਪਾਣੀ ਖੜ੍ਹਾ ਕੇ ਰੱਖਦੇ ਹਾਂ, ਜਦੋਂ ਆਪਾਂ ਖੇਤ ਤੋਂ ਪਾਣੀ ਖਾਲੀ ਕਰਨਾ ਹੁੰਦਾ ਉਦੋਂ ਕੁਛ ਟਾਈਮ ਪਹਿਲਾਂ ਆਪਾਂ ਪਾ ਲਈਏ, ਅਤੇ ਜਦੋਂ ਉਦੋਂ ਬਾਅਦ ਜਦੋਂ ਪਾਣੀ ਖਾਲੀ ਹੋਊਗਾ, ਖੇਤ ਨੂੰ ਹਵਾ ਲੱਗੂਗੀ, ਉਹਦੇ ਨਾਲ ਜਿਹੜਾ ਜ਼ਿੰਕ ਦੀ ਅਵੇਲੇਬਿਲਟੀ ਹੈ ਫਸਲ ਨੂੰ ਵੱਧ ਹੋਊਗੀ, ਯਾਨੀ ਕਿ ਵੱਧ ਫਸਲ ਜਿਹੜੀ ਆ ਉਹ ਜ਼ਿੰਕ ਹੈ ਜਿਹੜੀ ਚੱਕ ਸਕਦੀ ਹੈ। ਸੋ ਜ਼ਿੰਕ ਆਪਾਂ ਉਸ ਟਾਈਮ ਪਾ ਸਕਦੇ ਹਾਂ। ਜੇਕਰ ਇਸ ਤੋਂ ਇਲਾਵਾ ਵੀ ਬਾਅਦ 'ਚ ਵੀ ਕਿਤੇ ਘਾਟ ਆਉਂਦੀ ਹੈ ਅਤੇ ਤੁਸੀਂ ਛੱਟੇ ਨਾਲ ਹੀ ਪੂਰੀ ਕਰਨੀ ਹੈ, ਫਿਰ ਆਪਾਂ ਜਿਹੜੀ ਹੈ ਇੱਕੀ ਪਰਸੈਂਟ ਵਾਲੀ ਹੈ ਦਸ ਕਿਲੋ ਪਾਉਣੀ ਹੁੰਦੀ ਹੈ ਅਤੇ ਜਿਹੜੀ ਤੇਤੀ ਪਰਸੈਂਟ ਆਪਾਂ ਸਾਢੇ ਛੇ ਕਿਲੋ ਪ੍ਰਤੀ ਏਕੜ ਦੀ ਜਿਹੜੀ ਹੈ ਜ਼ਿੰਕ ਆਪਾਂ ਪਾ ਸਕਦੇ ਹਾਂ। ਸੋ ਇਹ ਸੀ ਕਿਸਾਨ ਵੀਰੋ ਮੇਰੀ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।